ਨਹੀਂ ਤਾਂ ਤੁਹਾਡੇ ਜਿਹੜੇ ਉਹ ਪੈਸੇ ਨੇ ਉਹ ਹੋ ਸਕਦਾ ਬਹੁਤਾ ਟਾਈਮ ਤੁਹਾਡੇ ਨਾਲ ਨਾ ਚੱਲਣ, ਜਾਂ ਫਿਰ ਤੁਹਾਡੇ ਕੋਲ ਇੰਨੇ ਪੈਸੇ ਹੋਣ ਦੇ ਬਾਵਜੂਦ ਵੀ ਤੁਸੀਂ ਜਿਵੇਂ ਕਹਿ ਦਈਏ ਪੈਸੇ ਦੀ ਕਿੱਲਤ ਦਾ ਸਾਹਮਣਾ ਕਰਨ ਲੱਗ ਜਾਓਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਇੰਟੈਲੈਕਚੁਅਲ ਸਰਦਾਰ YouTube channel ਦੇ ਉੱਤੇ। ਅੱਜ ਆਪਾਂ ਰਿਚ ਡੈਡ ਪੂਅਰ ਡੈਡ ਕਿਤਾਬ ਦੇ ਬਾਰੇ ਕੁਝ ਕੁ ਹੋਰ ਗੱਲਾਂ ਕਰਾਂਗੇ। ਮੇਰੀ ਇੱਕ ਵੀਡੀਓ ਪਹਿਲਾਂ ਆ ਚੁੱਕੀ ਹੈ, ਤੁਸੀਂ ਇਸ ਚੈਨਲ ਦੇ ਉੱਤੇ ਜਾ ਕੇ ਇਸ ਚੈਨਲ ਨੂੰ ਖੋਲ੍ਹ ਕੇ ਤੁਸੀਂ ਉਸ ਵੀਡੀਓ ਨੂੰ ਦੇਖ ਸਕਦੇ ਆ। ਉਸ ਵੀਡੀਓ ਦੇ ਵਿੱਚ ਕੁਝ ਕੁ ਪੁਆਇੰਟ ਦੱਸੇ ਹੋਏ ਆ, ਜਿਵੇਂ ਕਿ ਐਸੈਟ ਵਰਸਸ ਲਾਇਬਿਲਿਟੀ, ਇਹ ਦੋਨੇ ਚੀਜ਼ਾਂ ਕੀ ਨੇ। ਕੁਝ ਕੁ ਹੋਰ ਮਹੱਤਵਪੂਰਨ ਗੱਲਾਂ ਉਸ ਵੀਡੀਓ ਦੇ ਵਿੱਚ ਦੱਸੀਆਂ ਵੀਆਂ, ਤੁਸੀਂ ਉਹਨਾਂ ਨੂੰ ਵੀ ਜਾ ਕੇ ਦੇਖ ਸਕਦੇ ਆ। ਅੱਜ ਆਪਾਂ ਇਸੇ ਕਿਤਾਬ ਦੇ ਵਿੱਚੋਂ ਕੁਝ ਕੁ ਹੋਰ ਪੁਆਇੰਟ ਜਿਹੜੇ ਉਹਨਾਂ ਦੀ ਗੱਲਬਾਤ ਕਰਾਂਗੇ। ਤਾਂ ਪਹਿਲੀ ਗੱਲ ਆਪਾਂ ਅੱਜ ਇਹ ਇਸ ਕਿਤਾਬ ਦੇ ਵਿੱਚੋਂ ਕਰਾਂਗੇ। ਉਹ ਕਹਿੰਦੇ ਨੇ ਕਿਤਾਬ ਦੇ ਵਿੱਚ ਜਿਹੜੇ ਰਿਚ ਡੈਡ ਨੇ ਜਿਹੜੇ ਕਿ ਸਿੱਖਿਆ ਦੇ ਰਹੇ ਨੇ ਵੀ ਪੈਸੇ ਨੂੰ ਕਿਵੇਂ ਹੈਂਡਲ ਕੀਤਾ ਜਾਵੇ, ਉਹ ਕਹਿੰਦੇ ਨੇ ਵੀ ਸਾਰੇ ਬੰਦੇ ਆ ਜਿਹੜੇ ਉਹ ਆਪਦੇ ਐਕਸਪੀਰੀਅੰਸ ਯਾਨੀ ਕਿ ਆਪਦੇ ਤਜਰਬੇ ਤੋਂ ਸਿੱਖਦੇ ਨੇ, ਅਤੇ ਆਪਾਂ ਨੂੰ ਤਜਰਬਾ ਜਿਹੜਾ ਉਹ ਕਿਸੇ ਕੰਮ ਦੇ ਵਿੱਚ ਹੋਣ ਤੋਂ ਬਾਅਦ ਹੁੰਦਾ ਹੈ ਨਾ। ਉਹਨਾਂ ਨੂੰ ਵੀ ਜਿਹੜੇ ਉਹਨਾਂ ਦੇ ਦੋਸਤ ਸੀਗੇ ਜਿਨ੍ਹਾਂ ਦੇ ਪਿਓ ਨੂੰ ਉਹ ਰਿਚ ਡੈਡ ਕਹਿੰਦੇ ਸੀਗੇ, ਉਹਨਾਂ ਦੇ ਨਾਲ ਜਦੋਂ ਉਹਨਾਂ ਨੇ ਪਹਿਲੀ ਵਾਰ ਕੰਮ ਕੀਤਾ ਜਾਂ ਉਹਨਾਂ ਦੇ ਨਾਲ ਉਹਨਾਂ ਨੂੰ ਸਮਾਂ ਗੁਜ਼ਾਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੂੰ ਇੱਕ ਐਕਸਪੀਰੀਅੰਸ ਹੋਇਆ, ਉਹਨਾਂ ਨੂੰ ਕੁਝ ਸਿੱਖਣ ਦਾ ਮੌਕਾ ਮਿਲਿਆ। ਅਤੇ ਉੱਥੇ ਹੀ ਉਹ ਇਹ ਗੱਲ ਵੀ ਦੱਸਦੇ ਨੇ ਵੀ ਜਿਹੜੇ ਉਹਨਾਂ ਦੇ ਆਪਦੇ ਪਿਤਾ ਸੀਗੇ, ਜਿਹੜੇ ਕਿ ਇੱਕ ਪ੍ਰੋਫੈਸਰ ਸਨ, ਜਿਨ੍ਹਾਂ ਨੂੰ ਉਹ ਪੂਅਰ ਡੈਡ ਯਾਨੀ ਕਿ ਗਰੀਬ ਪਿਤਾ ਕਹਿੰਦੇ ਸਨ, ਉਹ ਉਹਨਾਂ ਨੂੰ ਹਮੇਸ਼ਾ ਹੀ ਚੰਗੇ ਨੰਬਰ ਲਿਆਉਣ ਦੇ ਵਾਸਤੇ ਕਹਿੰਦੇ ਸੀਗੇ ਵੀ ਤੂੰ ਚੰਗੇ ਨੰਬਰ ਲੈ ਕੇ ਆ। ਪਰ ਦੂਜੇ ਪਾਸੇ ਜਿਹੜੇ ਉਹਦੇ ਦੋਸਤ ਦੇ ਪਿਤਾ ਸੀਗੇ, ਜਿਨ੍ਹਾਂ ਨੂੰ ਉਹ ਰਿਚ ਡੈਡ ਕਹਿੰਦੇ ਸੀਗੇ, ਜਿਨ੍ਹਾਂ ਨੂੰ ਉਹ ਪੰਜਾਬੀ ਦੇ ਵਿੱਚ ਅਮੀਰ ਪਿਤਾ ਕਿਹਾ ਕਰਦੇ ਸਨ, ਉਹ ਉਹਨਾਂ ਨੂੰ ਹਮੇਸ਼ਾ ਇਹ ਕਹਿੰਦੇ ਸੀਗੇ ਵੀ ਜੇਕਰ ਤੈਨੂੰ ਇਸ ਗੱਲ ਦਾ ਪਤਾ ਲੱਗ ਜਾਵੇ ਵੀ ਪੈਸਾ ਕਿਵੇਂ ਕੰਮ ਕਰਦਾ ਤਾਂ ਤੈਨੂੰ ਸਾਰੀ ਜ਼ਿੰਦਗੀ ਬਹੁਤ ਸਾਰੀਆਂ ਤਕਲੀਫਾਂ ਦੇ ਵਿੱਚ ਪੈਣ ਦੀ ਲੋੜ ਨਹੀਂ ਪਏਗੀ। ਵੀ ਜੇਕਰ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਵੇ ਵੀ ਜਿਹੜਾ ਪੈਸਾ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਤਾਂ ਜ਼ਿੰਦਗੀ ਭਰ ਉਹ ਪੈਸੇ ਦੇ ਵਾਸਤੇ ਕਦੇ ਵੀ ਪਰੇਸ਼ਾਨ ਨਹੀਂ ਰਹੇਗਾ। ਇਹ ਗੱਲ ਉਹਦੇ ਜਿਹੜੇ ਅਮੀਰ ਪਿਤਾ ਉਹ ਉਹਨਾਂ ਨੂੰ ਕਿਹਾ ਕਰਦੇ ਸਨ। ਅਤੇ ਜਦੋਂ ਕਿ ਜਿਹੜੇ ਉਹਨਾਂ ਦੇ ਗਰੀਬ ਪਿਤਾ ਸੀਗੇ ਉਹ ਇਸ ਤੋਂ ਉਲਟ ਗੱਲ ਕਿਹਾ ਕਰਦੇ ਸਨ ਵੀ ਤੂੰ ਚੰਗੇ ਨੰਬਰ ਲੈ ਕੇ ਆ ਅਤੇ ਇੱਕ ਚੰਗੀ ਨੌਕਰੀ ਦੇ ਉੱਤੇ ਲੱਗੀ ਜਿੱਥੋਂ ਤੈਨੂੰ ਕਾਫੀ ਜ਼ਿਆਦਾ ਫਾਇਦੇ ਮਿਲਣਗੇ। ਇਹਦੇ ਵਿੱਚ ਕੁਝ ਜਿਹੜੀਆਂ ਮੇਨ ਗੱਲਾਂ ਸਿੱਖਣ ਵਾਸਤੇ ਉਹ ਕਹਿੰਦੇ ਨੇ ਉਹ ਇਹ ਆ ਵੀ ਕਾਲਜ ਦੇ ਵਿੱਚੋਂ ਇੱਕ ਚੰਗੀ ਡਿਗਰੀ ਲੈ ਲੈਣਾ ਕਾਫੀ ਨਹੀਂ ਹੈਗਾ। ਸਾਨੂੰ ਬੋਲਡ, ਬੋਲਡ ਦਾ ਮਤਲਬ ਇਹ ਹੁੰਦਾ ਪੰਜਾਬੀ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਤਾਂ ਬੰਦਾ ਬਹੁਤ ਚੁਸਤ ਦਰੁਸਤ ਆ, ਚਲਾਕ ਆ, ਉਹਨੂੰ ਬਹੁਤ ਚੀਜ਼ਾਂ ਦਾ ਪਤਾ, ਪਰ ਉਹ ਲੋਕਾਂ ਦੇ ਸਾਹਮਣੇ ਬੋਲ ਨਹੀਂ ਪਾਉਂਦਾ। ਉਹ ਬੰਦਾ ਜਿਵੇਂ ਕਹਿੰਦੇ ਮੂੰਹ ਫੱਟ ਨਹੀਂ ਹੈਗਾ, ਉਹ ਬੰਦਾ ਬੋਲਣ ਦੇ ਵਿੱਚ ਇੰਨਾ ਚੰਗਾ ਨਹੀਂ ਹੈਗਾ, ਉਹ ਬੰਦਾ ਇੰਨਾ ਕਾਮਯਾਬ ਨਹੀਂ ਹੋਏਗਾ। ਜਿਹੜਾ ਬੰਦਾ ਬੋਲਡ ਆ, ਜਿਹੜਾ ਬਿਨਾਂ ਸੰਗ ਤੋਂ ਬੋਲ ਸਕਦਾ ਕਿਸੇ ਦੇ ਵੀ ਸਾਹਮਣੇ, ਉਹ ਬੰਦਾ ਜਿਹੜਾ ਬੰਦਾ ਉਹਦੇ ਨਾਲੋਂ ਚਲਾਕ ਆ ਉਹ ਉਹਦੇ ਨਾਲ ਵੀ ਕਾਮਯਾਬ ਹੋ ਸਕਦਾ ਹੈ ਜ਼ਿੰਦਗੀ ਦੇ ਵਿੱਚ। ਤਾਂ ਸਾਨੂੰ ਬੋਲਡ ਹੋ ਕੇ ਇਸ ਫੀਲਡ ਦੇ ਵਿੱਚ ਉਤਰਨਾ ਪਊਗਾ, ਜਿਹੜੇ ਵੀ ਫੀਲਡ ਦੇ ਵਿੱਚ ਯਾਨੀ ਕਿ ਜਿਹੜੇ ਵੀ ਕੰਮ ਦੇ ਵਿੱਚ ਆਪਾਂ ਕਾਮਯਾਬੀ ਨੂੰ ਹਾਸਲ ਕਰਨਾ ਚਾਹੁੰਦੇ ਹਾਂ। ਅਤੇ ਉਸ ਜਗ੍ਹਾ ਦੇ ਉੱਤੋਂ ਸਾਨੂੰ ਉਹਨਾਂ ਚੀਜ਼ਾਂ ਨੂੰ ਸਿੱਖਣਾ ਪਊਗਾ। ਜ਼ਿੰਦਗੀ ਦੇ ਵਿੱਚ ਜ਼ਿਆਦਾ ਕਾਮਯਾਬ ਜਿਹੜੇ ਬਾਹਲੇ ਚੁਸਤ ਚਲਾਕ ਲੋਕ ਹੁੰਦੇ ਆ ਉਹ ਨਹੀਂ ਹੁੰਦੇ। ਜ਼ਿੰਦਗੀ ਦੇ ਵਿੱਚ ਕਾਮਯਾਬ ਜ਼ਿਆਦਾ ਲੋਕ ਉਹ ਹੁੰਦੇ ਜਿਹੜੇ ਬੋਲਡ ਹੁੰਦੇ ਨੇ, ਜਿਨ੍ਹਾਂ ਨੂੰ ਬੋਲਣ ਦੀ ਸਕਿੱਲ ਹੁੰਦੀ ਹੈ, ਜਿਹੜੇ ਬੋਲ ਸਕਦੇ ਨੇ ਵੱਧ ਲੋਕਾਂ ਦੇ ਵਿੱਚ, ਆਪਦੀ ਗੱਲ ਵੱਧ ਤੋਂ ਵੱਧ ਲੋਕਾਂ ਦੇ ਤੱਕ ਪਹੁੰਚਾ ਸਕਦੇ ਨੇ। ਉਹ ਲੋਕ ਇਸ ਜ਼ਿੰਦਗੀ ਦੇ ਵਿੱਚ, ਇਸ ਦੁਨੀਆ ਦੇ ਵਿੱਚ ਜ਼ਿਆਦਾ ਕਾਮਯਾਬ, ਜ਼ਿਆਦਾ ਕਾਰਗਰ ਸਾਬਤ ਹੁੰਦੇ ਨੇ।
ਤੇ ਉਹ ਇਸ ਕਿਤਾਬ ਦੇ ਵਿੱਚ ਇਹ ਵੀ ਕਹਿੰਦੇ ਨੇ ਵੀ ਤੁਸੀਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪੇ ਕਰੋ। ਇਹ ਇੱਕ ਕਿਤਾਬ ਹੋਰ ਵੀ ਹੈਗੀ ਹੈ ਜਿਹਦਾ ਨਾਂ ਹੈਗਾ ਦਾ ਰਿਚੈਸਟ ਮੈਨ ਆਫ ਬੇਬੀਲੋਨ। ਉਸ ਕਿਤਾਬ ਦੇ ਵਿੱਚ ਕਹੀ ਗਈ ਸੀਗੀ ਇਹ ਲਾਈਨ ਨੂੰ ਜਿਹੜੇ ਰਿਚ ਡੈਡ ਪੂਅਰ ਡੈਡ ਨੇ, ਉਹਨਾਂ ਨੇ ਵੀ ਆਪਦੀ ਕਿਤਾਬ ਦੇ ਵਿੱਚ ਬੜਾ ਹੀ ਇੱਕ ਮਹੱਤਵਪੂਰਨ ਦਰਜਾ ਦਿੱਤਾ। ਤੇ ਜਿਹੜੇ ਰੋਬਰਟ, ਜਿਹੜੇ ਕਿ ਰਿਚ ਡੈਡ ਨੇ, ਜਿਨ੍ਹਾਂ ਨੂੰ ਇਸ ਕਿਤਾਬ ਦੇ ਵਿੱਚ ਰਿਚ ਡੈਡ ਅਮੀਰ ਪਿਤਾ ਕਿਹਾ ਗਿਆ, ਉਹ ਕਹਿੰਦੇ ਨੇ ਵੀ ਜ਼ਿਆਦਾਤਰ ਜਿਹੜੇ ਲੋਕ ਹੁੰਦੇ ਆ ਉਹ ਆਪਦੀ ਜਿਹੜੀ ਸੈਲਰੀ ਆ, ਜਿਹੜੀ ਆਪਦੀ ਤਨਖਾਹ, ਉਹਨੂੰ ਲੈਣ ਤੋਂ, ਉਹਨੂੰ ਮਿਲਣ ਤੋਂ ਪਹਿਲਾਂ ਹੀ ਉਹਨੂੰ ਖਰਚ ਕਰਨ ਦੇ ਜਿਹੜੇ ਰਸਤੇ ਆ ਉਹ ਲੱਭ ਚੁੱਕੇ ਹੁੰਦੇ ਨੇ। ਤੇ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਉਹਨਾਂ ਦੇ ਜ਼ਿਆਦਾਤਰ ਜਿਹੜੇ ਖਰਚੇ ਹੁੰਦੇ ਨੇ ਉਹੀ ਪੂਰੇ ਨਹੀਂ ਹੋ ਪਾਉਂਦੇ। ਤੇ ਉਹਦੇ ਵਿੱਚ ਜਿਹੜੀ ਆਪਾਂ ਸੇਵਿੰਗ ਦੀ ਗੱਲ ਕਰਦੇ ਹਾਂ, ਜਿਹੜੀ ਆਪਾਂ ਪੈਸੇ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਉਹ ਤਾਂ ਦੂਰ ਦੀ ਗੱਲ ਹੈ ਇੱਕ। ਉਹ ਕਹਿੰਦੇ ਨੇ ਵੀ ਜਦੋਂ ਵੀ ਤੁਹਾਨੂੰ ਨੌਕਰੀ ਦੇ ਵਿੱਚ ਤੁਹਾਡੀ ਤਨਖਾਹ ਮਿਲਦੀ ਆ ਤਾਂ ਉਹਦਾ ਦਸਵਾਂ ਹਿੱਸਾ, ਦਸ ਪਰਸੈਂਟ ਤੁਸੀਂ ਆਪਦੇ ਕੋਲੇ ਸੇਵਿੰਗ ਦੇ ਤੌਰ ਦੇ ਉੱਤੇ ਰੱਖ ਲਓ। ਤੇ ਇਸ ਜਿਹੜਾ ਦਸ ਪਰਸੈਂਟ ਅਸੀਂ ਰੱਖਣ ਦੀ ਗੱਲ ਕੀਤੀ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਦਸ ਪਰਸੈਂਟ ਤੁਸੀਂ ਹਿੱਸਾ ਆਪਦੇ ਕੋਲੇ ਰੱਖ ਕੇ ਵੀ ਇਹਨੂੰ ਉਡਾ ਦਿਓ, ਤੁਸੀਂ ਇਹਨੂੰ ਖਰਾਬ ਕਰ ਦਿਓ। ਉਹਦਾ ਮਤਲਬ ਇਹ ਹੈ ਵੀ ਜਿਹੜਾ ਇਹ ਦਸ ਪਰਸੈਂਟ ਹਿੱਸਾ ਹੈਗਾ, ਇਹਨੂੰ ਤੁਸੀਂ ਕਿਸੇ ਐਸਟ ਐਸਟ ਦੇ ਵਿੱਚ ਲਾਓ ਜਾਂ ਫਿਰ ਕਿਸੇ ਚੰਗੀ ਇਨਵੈਸਟਮੈਂਟ ਦੇ ਵਿੱਚ ਲਾਓ ਜਿੱਥੇ ਤੁਹਾਡਾ ਇਹ ਪੈਸਾ ਕੰਮ ਲੱਗ ਸਕੇ, ਯਾਨੀ ਕਿ ਤੁਹਾਨੂੰ ਇਹ ਆਪਣਾ ਪੈਸਾ ਹੀ ਹੋਰ ਪੈਸਾ ਕਮਾ ਕੇ ਦੇ ਸਕੇ। ਮੈਂ ਤੁਹਾਨੂੰ ਫੇਰ ਇੱਕ ਵਾਰ ਕਹਿਣਾ, ਐਸਟ ਤੇ ਲਾਇਬਿਲਿਟੀ, punjabi ਦੇ ਵਿੱਚ ਜਿਵੇਂ ਕਹਿ ਦਈਏ ਸੰਪਤੀ ਵਰਸਸ ਦੇਣਦਾਰੀਆਂ, ਇਹਨਾਂ ਦੋਨਾਂ ਦੇ ਵਿਚਕਾਰਲਾ ਜਿਹੜਾ ਫਰਕ ਆ ਉਹ ਬਹੁਤ ਹੀ ਵੱਡੀ ਚੀਜ਼ ਹੈ ਜੇ ਸਮਝਿਆ ਜਾਵੇ ਤਾਂ। ਉਹਨੂੰ ਸਮਝਣ ਦੇ ਵਾਸਤੇ ਤੁਸੀਂ ਮੇਰੇ ਚੈਨਲ ਦੇ ਉੱਤੇ ਜਾ ਕੇ ਇਸ ਤੋਂ ਪਿਛਲੀ ਵੀਡੀਓ ਦੇਖ ਸਕਦੇ ਆ। ਉਹਦੇ ਵਿੱਚ ਐਸਟ ਤੇ ਲਾਇਬਿਲਿਟੀ, ਦੇਣਦਾਰੀਆਂ ਤੇ ਸੰਪਤੀ, ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਡਿਫਾਈਨ ਕੀਤਾ ਹੋਇਆ। ਜੇਕਰ ਤੁਸੀਂ ਪੈਸੇ ਨੂੰ ਕਮਾ ਰਹੇ ਹੋ ਤਾਂ ਉਸ ਪੈਸੇ ਨੂੰ ਕਮਾਉਣ ਦਾ ਜਿਹੜਾ ਮਕਸਦ ਆ, ਉਹਦਾ ਮਤਲਬ ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਪੈਸਾ ਕਮਾ ਲਿਆ ਤੇ ਪੈਸੇ ਨੂੰ ਖਰਚ ਕਰਤਾ। ਪੈਸਾ ਕਮਾਉਣ ਦਾ ਜਿਹੜਾ ਮੇਨ ਤੁਹਾਡਾ ਮਕਸਦ ਆ ਉਹ ਇਹ ਵੀ ਹੋਣਾ ਚਾਹੀਦਾ ਵੀ ਫਾਈਨੈਂਸ਼ੀਅਲੀ ਇੰਡੀਪੈਂਡੈਂਟ। ਇਹਦਾ ਮਤਲਬ ਜੇ punjabi ਦੇ ਵਿੱਚ ਕਹੀਏ ਵੀ ਆਪਦੇ ਪੈਰਾਂ ਦੇ ਉੱਤੇ ਖੜਾ ਰਹਿਣਾ, ਵੀ ਤੁਹਾਨੂੰ ਪੈਸੇ ਦੇ ਵਾਸਤੇ ਮਜਬੂਰੀ ਦੇ ਵਿੱਚ ਕੰਮ ਨਾ ਕਰਨਾ ਪਵੇ। ਇੱਕ ਬੰਦਾ ਹੁੰਦਾ ਸ਼ੌਂਕ ਨਾਲ ਕੰਮ ਕਰਦਾ, ਉਹਦਾ ਪਿੱਛੇ ਸਰਦਾ ਹੁੰਦਾ ਹੈਗਾ। ਇੱਕ ਬੰਦਾ ਹੁੰਦਾ ਉਹਦੀ ਮਜਬੂਰੀ ਹੁੰਦੀ ਹੈ, ਉਹਨੂੰ ਕੰਮ ਕਰਨਾ ਹੀ ਪੈਣਾ, ਚਾਹੇ ਉਹਨੂੰ ਕੰਮ ਚੰਗਾ ਲੱਗੇ ਮਾੜਾ ਲੱਗੇ, ਮਨ ਮਾਰ ਕੇ ਉਹਨੂੰ ਕੰਮ ਕਰਨਾ ਹੀ ਪੈਣਾ। ਤਾਂ ਇੰਡੀਪੈਂਡੈਂਟ ਹੋਣ ਦਾ ਮਤਲਬ ਇਹ ਹੈ ਵੀ ਤੁਸੀਂ ਪੈਸਾ ਕਮਾ ਕੇ ਇਹੋ ਜਿਹੀ ਸਥਿਤੀ ਦੇ ਵਿੱਚ ਚਲੇ ਜਾਓ ਵੀ ਤੁਹਾਨੂੰ ਮਜਬੂਰੀ ਦੇ ਵਿੱਚ ਮਨ ਮਾਰ ਕੇ ਪੈਸਾ ਕਮਾਉਣ ਦੇ ਵਾਸਤੇ ਕੰਮ ਨਾ ਕਰਨਾ ਪਵੇ, ਯਾਨੀ ਕਿ ਜ਼ਹਿਰੀਲੇ ਵਾਤਾਵਰਨ ਦੇ ਵਿੱਚ ਵੀ ਕੰਮ ਨਾ ਕਰਨਾ ਪਵੇ। ਜ਼ਹਿਰੀਲੇ ਦਾ ਮਤਲਬ ਇਹ ਨਹੀਂ ਹੈਗਾ ਵੀ ਜਿੱਥੇ ਕੋਈ ਜ਼ਹਿਰੀਲੀ ਗੈਸ ਛੱਡੀ ਹੋਵੇ, ਕਹਿਣ ਤੋਂ ਭਾਵ ਇਹ ਹੈ ਵੀ ਜਿੱਥੇ ਤੁਹਾਡਾ ਦਿਲ ਨਹੀਂ ਕਰ ਰਿਹਾ ਪਰ ਤੁਹਾਡੀ ਮਜਬੂਰੀ ਹੈ, ਤੁਹਾਨੂੰ ਕੰਮ ਕਰਨਾ ਹੀ ਪੈਣਾ, ਉਸ ਚੀਜ਼ 'ਚੋਂ ਨਿਕਲਿਆ ਜਾਵੇ। ਉਹਦੇ ਖਾਤਰ ਜੇਕਰ ਤੁਹਾਨੂੰ ਜਿਹੜੇ ਫਾਲਤੂ ਖਰਚੇ ਜਿਨ੍ਹਾਂ ਦੀ ਕੋਈ ਲੋੜ ਨਹੀਂ ਹੈ, ਉਹ ਚੀਜ਼ਾਂ ਤੁਹਾਨੂੰ ਤਿਆਗ ਦੇਣੀਆਂ ਚਾਹੀਦੀਆਂ ਜਿਨ੍ਹਾਂ ਦਾ ਕੋਈ ਫਾਇਦਾ ਨਹੀਂ, ਸਿਰਫ ਹਵਾਬਾਜ਼ੀ ਆ। ਲਾਸਟ ਇਸ ਪੁਆਇੰਟ ਦੇ ਵਿੱਚ ਇਹ ਹੈ ਵੀ ਜੇਕਰ ਤੁਸੀਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਚਾਹੁੰਦੇ ਹੋ, ਤੁਸੀਂ ਆਪਦੇ ਪੈਰਾਂ ਦੇ ਉੱਤੇ ਖੜਾ ਹੋਣਾ ਚਾਹੁੰਦੇ ਹੋ ਪੈਸੇ ਦੇ ਵਿੱਚ, ਵੀ ਤੁਹਾਨੂੰ ਕਿਸੇ ਤੱਕ ਕੋਈ ਵੀ ਲੋੜ ਨਾ ਪਵੇ, ਤਾਂ ਤੁਹਾਨੂੰ ਆਪਣੇ ਆਪ ਨੂੰ ਪੇ ਕਰਨ ਦੀ ਆਦਤ ਪਾਉਣੀ ਪਊਗੀ। ਇੱਕ ਦੂਜਾ ਬੜਾ ਹੀ ਇੰਟਰਸਟਿੰਗ ਜਿਹਾ ਪੁਆਇੰਟ ਆਉਂਦਾ, ਕਈ ਬੰਦੇ ਹੁੰਦੇ ਆ ਉਹ ਕਹਿੰਦੇ ਆ ਵੀ ਆਹ ਚੀਜ਼ ਆ ਜੀ ਅਸੀਂ ਇਹ ਤਾਂ ਖਰੀਦ ਹੀ ਨਹੀਂ ਸਕਦੇ। ਤੁਸੀਂ ਕਦੇ ਵੀ ਕਿਸੇ ਵੀ ਚੀਜ਼ ਦੇ ਬਾਰੇ ਇਹ ਨਹੀਂ ਕਹਿਣਾ ਵੀ ਅਸੀਂ ਜਾਂ ਮੈਂ ਇਹ ਚੀਜ਼ ਨਹੀਂ ਖਰੀਦ ਸਕਦਾ। ਤੁਸੀਂ ਉਹਦੀ ਵਜ੍ਹਾ ਦੇ ਨਾਲ ਤੁਸੀਂ ਇਹ ਕਹਿ ਸਕਦੇ ਆ ਵੀ ਮੈਂ ਇਸ ਚੀਜ਼ ਨੂੰ ਕਿਸ ਤਰ੍ਹਾਂ ਖਰੀਦ ਸਕਦਾ। ਰੋਬਰਟ ਟੀ ਕਿਯੋਸਾਕੀ ਦੇ ਜਿਹੜੇ ਪੂਅਰ ਡੈਡ, ਜਿਹੜੇ ਕਿ ਗਰੀਬ ਪਿਤਾ ਸੀਗੇ, ਉਹ ਹਮੇਸ਼ਾ ਬਹੁਤ ਚੀਜ਼ਾਂ ਦੇ ਉੱਤੇ ਇਹ ਗੱਲ ਕਿਹਾ ਕਰਦੇ ਸੀਗੇ ਵੀ ਅਸੀਂ ਇਹ ਨਹੀਂ ਖਰੀਦ ਸਕਦੇ, ਮੈਂ ਇਹ ਚੀਜ਼ ਨੂੰ ਨਹੀਂ ਖਰੀਦ ਸਕਦਾ। ਪਰ ਦੂਜੇ ਪਾਸੇ ਜਿਹੜਾ ਉਹਨਾਂ ਦਾ ਅਮੀਰ ਪਿਤਾ ਸੀਗਾ, ਜਿਹਨੂੰ ਆਪਾਂ ਰਿਚ ਡੈਡ ਕਹਿੰਦੇ ਆ, ਉਹ ਹਮੇਸ਼ਾ ਉਹਨੂੰ ਇਹ ਸਿਖਾਉਂਦੇ ਸੀਗੇ ਵੀ ਤੁਸੀਂ ਕਦੇ ਵੀ ਕਿਸੇ ਚੀਜ਼ ਨੂੰ ਇਹ ਨਹੀਂ ਕਹਿਣਾ ਵੀ ਮੈਂ ਇਸ ਚੀਜ਼ ਨੂੰ ਖਰੀਦ ਨਹੀਂ ਸਕਦਾ। ਤੁਸੀਂ ਹਮੇਸ਼ਾ ਇਹ ਕਹਿਣਾ ਵੀ ਮੈਂ ਇਸ ਚੀਜ਼ ਨੂੰ ਕਿਵੇਂ ਖਰੀਦ ਸਕਦਾ, ਕਿਉਂਕਿ ਜਦੋਂ ਆਪਾਂ ਇਹ ਗੱਲ ਆਪਣੇ ਦਿਮਾਗ ਨੂੰ ਕਹਿ ਦਿੰਦੇ ਹਾਂ ਵੀ ਮੈਂ ਆਹ ਚੀਜ਼ ਨੂੰ ਖਰੀਦ ਨਹੀਂ ਸਕਦਾ, ਤਾਂ ਜਿਹੜਾ ਆਪਣਾ ਦਿਮਾਗ ਹੁੰਦਾ ਉਹ ਅੱਗੇ ਕੰਮ ਕਰਨਾ ਹੀ ਬੰਦ ਕਰ ਦਿੰਦਾ। ਉਹ ਆਪਣੇ ਆਪ ਨੂੰ ਜਿਵੇਂ ਕਹਦੇ ਵੀ ਸ਼ਟਰ ਸੱਟ ਦਿੰਦਾ, ਬੰਦ ਕਰ ਦਿੰਦਾ ਵੀ ਮੈਂ ਇਹ ਚੀਜ਼ ਨੂੰ ਖਰੀਦ ਹੀ ਨਹੀਂ ਸਕਦਾ। ਉਹ ਇਸ ਚੀਜ਼ ਦੇ ਉੱਤੇ ਯਕੀਨ ਕਰ ਲੈਂਦਾ। ਪਰ ਜਦੋਂ ਤੁਸੀਂ ਇਹ ਗੱਲ ਨੂੰ ਕਹਿੰਦੇ ਆ ਵੀ ਅਸੀਂ ਇਸ ਚੀਜ਼ ਨੂੰ ਕਿਵੇਂ ਖਰੀਦ ਸਕਦੇ ਹਾਂ, ਤਾਂ ਉਹ ਅੱਗੇ ਕੋਸ਼ਿਸ਼ ਕਰਦਾ, ਭਾਲਣ ਦੀ ਕੋਸ਼ਿਸ਼ ਕਰਦਾ ਉਹ ਇਹ ਰਸਤੇ ਵੀ ਅਸੀਂ ਇਹ ਚੀਜ਼ ਨੂੰ ਕਿਵੇਂ ਖਰੀਦ ਸਕਦੇ ਹਾਂ। ਕਹਿਣ ਤੋਂ ਭਾਵ ਵੀ ਇੱਕ ਚੀਜ਼ ਦੇ ਵਿੱਚ ਦਿਮਾਗ ਹੈ ਜਿਹੜਾ ਉਹ ਬੰਦ ਹੋ ਜਾਂਦਾ ਅਤੇ ਇੱਕ ਚੀਜ਼ ਦੇ ਵਿੱਚ ਜਿਹੜਾ ਦਿਮਾਗ ਆ ਉਹ ਕੰਮ ਕਰਨ ਲੱਗ ਜਾਂਦਾ ਵੀ ਅਸੀਂ ਇਸ ਚੀਜ਼ ਨੂੰ ਕਿਵੇਂ ਖਰੀਦ ਸਕਦੇ ਹਾਂ। ਉਹ ਤੁਹਾਨੂੰ ਕੋਈ ਨਾ ਕੋਈ ਰਸਤਾ ਲੱਭ ਕੇ ਦੇਣ ਦੀ ਕੋਸ਼ਿਸ਼ ਕਰੂਗਾ। ਤਾਂ ਕਦੇ ਵੀ ਕਿਸੇ ਵੀ ਚੀਜ਼ ਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਮੈਂ ਇਸ ਚੀਜ਼ ਨੂੰ ਖਰੀਦ ਨਹੀਂ ਸਕਦਾ। ਹਮੇਸ਼ਾ ਤੁਸੀਂ ਇਹ ਕਹੋ ਵੀ ਅਸੀਂ ਜਾਂ ਮੈਂ ਇਸ ਚੀਜ਼ ਨੂੰ ਕਿਵੇਂ ਖਰੀਦ ਸਕਦਾ। ਕਦੇ ਵੀ ਜਿਵੇਂ ਕਦੀ ਉਮੀਦ ਨਹੀਂ ਛੱਡਣੀ ਚਾਹੀਦੀ। ਇਸ ਤੋਂ ਅਗਲੇ ਜੇ ਆਪਾਂ ਪੁਆਇੰਟ ਦੀ ਗੱਲ ਕਰੀਏ ਤਾਂ ਫਾਈਨੈਂਸ਼ੀਅਲ ਇੰਟੈਲੀਜੈਂਸ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਚਾਹੇ ਤੁਹਾਡੇ ਕੋਲੇ ਕਿੰਨੇ ਵੀ ਜ਼ਿਆਦਾ ਪੈਸੇ ਹੋਣ, ਚਾਹੇ ਤੁਸੀਂ ਘਰੋਂ ਕਿੰਨੇ ਵੀ ਅਮੀਰ ਆ, ਚਾਹੇ ਤੁਹਾਡੇ ਕੋਲੇ ਕਿੰਨੇ ਵੀ ਪੈਸੇ ਆ, ਤੁਹਾਡੇ ਕੋਲ ਚਾਹੇ ਕਿੱਡੀ ਵੀ ਵੱਡੀ ਜਾਇਦਾਦ ਹੈਗੀ ਆ, ਫਾਈਨੈਂਸ਼ੀਅਲ ਇੰਟੈਲੀਜੈਂਸ ਤੁਹਾਨੂੰ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਨਹੀਂ ਤਾਂ ਤੁਹਾਡੇ ਜਿਹੜੇ ਉਹ ਪੈਸੇ ਨੇ ਉਹ ਹੋ ਸਕਦਾ ਬਹੁਤਾ ਟਾਈਮ ਤੁਹਾਡੇ ਨਾਲ ਨਾ ਚੱਲਣ, ਜਾਂ ਫਿਰ ਤੁਹਾਡੇ ਕੋਲ ਇੰਨੇ ਪੈਸੇ ਹੋਣ ਦੇ ਬਾਵਜੂਦ ਵੀ ਤੁਸੀਂ ਜਿਵੇਂ ਕਹਿ ਦਈਏ ਪੈਸੇ ਦੀ ਕਿੱਲਤ ਦਾ ਸਾਹਮਣਾ ਕਰਨ ਲੱਗ ਜਾਓਗੇ। ਆਪਾਂ ਉਦਾਹਰਨ ਦੇ ਤੌਰ ਦੇ ਉੱਤੇ ਕੇ ਵੀ ਸੀ ਜਾਂ ਫਿਰ ਲਾਟਰੀ ਜਿੱਤਣ ਵਾਲੇ ਬੰਦਿਆਂ ਦੀ ਉਦਾਹਰਨ ਲੈ ਸਕਦੇ ਹਾਂ। ਉਹ ਬੰਦੇ ਆ ਉਹ ਕਰੋੜਾਂ ਰੁਪਈਆ ਜਿੱਤ ਤਾਂ ਜਾਂਦੇ ਨੇ, ਪਰ ਉਹਨਾਂ ਦੇ ਕੋਲ ਜਿਹੜੀ ਫਾਈਨੈਂਸ਼ੀਅਲ ਐਜੂਕੇਸ਼ਨ ਆ, ਇੰਟੈਲੀਜੈਂਸ ਆ, ਉਹ ਨਹੀਂ ਹੁੰਦੀ। ਤਾਂ ਉਹ ਕੁਝ ਮਹੀਨਿਆਂ ਦੇ ਵਿੱਚ ਜਿੱਥੋਂ ਉਹ ਉੱਠੇ ਸੀਗੇ, ਜਿਵੇਂ ਕਹਦੀਏ ਪਹਿਲਾਂ ਉਹ ਰੋਡ ਤੋਂ ਉੱਠੇ ਸੀਗੇ ਅਤੇ ਦੁਬਾਰੇ ਉਹ ਰੋਡ ਦੇ ਉੱਤੇ ਆਏ ਨੇ। ਤੁਸੀਂ ਨਿਊਜ਼ਾਂ ਦੇ ਵਿੱਚ ਵੀ ਇਹ ਚੀਜ਼ ਦੇਖ ਲਈ, ਬਹੁਤ ਬੰਦਿਆਂ ਦੀਆਂ ਤੁਸੀਂ ਇੱਦਾਂ ਦੀਆਂ ਵੀਡੀਓ ਵੀ ਦੇਖੀਆਂ, ਉਦਾਹਰਨਾਂ ਤੁਹਾਡੇ ਸਾਹਮਣੇ ਹੈਗੀਆਂ ਗੀਆਂ। ਉਹਦਾ ਕਾਰਨ ਇਹ ਹੁੰਦਾ ਵੀ ਜਿਹੜਾ ਉਹ ਪੈਸਾ ਉਹਨਾਂ ਦੇ ਹੱਥ ਦੇ ਵਿੱਚ ਤਾਂ ਆ ਜਾਂਦਾ, ਪਰ ਉਸ ਪੈਸੇ ਨੂੰ ਸਾਂਭਣ ਦਾ, ਉਸ ਪੈਸੇ ਨੂੰ ਇਸਤੇਮਾਲ ਕਰਨ ਦੀ ਉਹਨਾਂ ਕੋਲ ਜਿਹੜੀ ਨੌਲੇਜ ਆ, ਜਿਹੜੀ ਜਾਣਕਾਰੀ ਆ, ਉਹ ਨਹੀਂ ਹੁੰਦੀ। ਇਸ ਕਰਕੇ ਫਾਈਨੈਂਸ਼ੀਅਲੀ ਐਜੂਕੇਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਬਹੁਤ ਬੰਦੇ ਮੰਨਦੇ ਨੇ ਵੀ ਕਰੋੜਪਤੀ ਜਾਂ ਅਮੀਰ ਹੋਣ ਦੇ ਵਾਸਤੇ ਬਹੁਤ ਸਾਰੇ ਪੈਸੇ ਦੀ ਲੋੜ ਆ, ਪਰ ਇਹ ਗੱਲ ਸਿਰਫ ਉਹਨਾਂ ਲੋਕਾਂ ਵਾਸਤੇ ਆਪਾਂ ਲਾਗੂ ਕਹਿ ਸਕਦੇ ਹਾਂ ਜਿਨ੍ਹਾਂ ਦੇ ਕੋਲੇ ਫਾਈਨੈਂਸ਼ੀਅਲ ਐਜੂਕੇਸ਼ਨ ਵੀ ਹੈਗੀ ਆ, ਉਹਨਾਂ ਵਾਸਤੇ ਸਹੀ ਆ। ਜਿਹੜੇ ਬੰਦਿਆਂ ਦੇ ਕੋਲ ਫਾਈਨੈਂਸ਼ੀਅਲ ਐਜੂਕੇਸ਼ਨ ਨਹੀਂ ਹੈਗੀ, ਜੇ ਉਹਨਾਂ ਕੋਲ ਵੱਧ ਪੈਸਾ ਆ ਵੀ ਗਿਆ ਤਾਂ ਵੀ ਉਹ ਉਸ ਨੂੰ ਸਾਂਭ ਨਹੀਂ ਸਕਣਗੇ। ਅਤੇ ਇੱਦਾਂ ਦੀਆਂ ਆਪਾਂ ਆਮ ਉਦਾਹਰਨਾਂ ਦੇਖੀਆਂ ਹੀ ਆ, ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਗਾ। ਜੇਕਰ ਤੁਹਾਡੇ ਕੋਲੇ ਫਾਈਨੈਂਸ਼ੀਅਲ ਐਜੂਕੇਸ਼ਨ ਨਹੀਂ ਹੈਗੀ ਤਾਂ ਤੁਸੀਂ ਕਿੰਨੇ ਵੀ ਪੈਸੇ ਕਮਾ ਲਓ, ਤੁਸੀਂ ਹਮੇਸ਼ਾ ਗਰੀਬ ਹੀ ਰਹੋਗੇ। ਇਸੇ ਕਰਕੇ ਤੁਹਾਨੂੰ ਕਰੋੜਪਤੀ ਕਰੋੜਪਤੀ ਤਾਂ ਚੱਲ ਦੂਰ ਦੀ ਗੱਲ ਆ, ਮੇਨ ਗੱਲ ਆਪਣਾ ਮੇਰਾ ਵੀਡੀਓ ਬਣਾਉਣ ਦਾ ਪੁਆਇੰਟ ਇੰਨਾ ਕੁ ਆ ਵੀ ਬੰਦੇ ਦੀ ਜ਼ਿੰਦਗੀ ਇੰਨੀ ਕੁ ਵਧੀਆ ਹੋਵੇ ਵੀ ਕਹਿਣ ਤੋਂ ਭਾਵ ਉਹਨੂੰ ਕਿਸੇ ਦੇ ਹੱਥ ਵੱਲ ਝਾਕਣਾ ਨਾ ਪਵੇ। ਜਿੰਨੀ ਕੁ ਕਮਾਈ ਕਰਦਾ ਹੈ ਨਾ, ਵੀ ਉਨੀ ਕੁ ਕਮਾਈ ਦੇ ਵਿੱਚ ਆਪਦੀ ਜ਼ਿੰਦਗੀ ਨੂੰ ਇੱਕ ਵਧੀਆ ਢੰਗ ਤਰੀਕੇ ਦੇ ਨਾਲ ਬਿਨਾਂ ਕਿਸੇ ਦੇ ਹੱਥਾਂ ਵੱਲ ਦੇਖੇ ਚਲਾ ਸਕੇ, ਇੰਨਾ ਕੁ ਕਾਫੀ ਹੁੰਦਾ। ਕਰੋੜਪਤੀ ਐਂ ਤਾਂ ਫਿਰ ਜਿਵੇਂ ਕਹਿ ਦਈਏ ਬੰਦੇ ਦੀ ਭੁੱਖ ਭਰਦੀ ਨਹੀਂ। ਮੁੱਕਦੀ ਗੱਲ punjabi ਦੇ ਵਿੱਚ ਇਹ ਆ ਵੀ ਪੈਸੇ ਦੀ ਸਮਝ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੁਹਾਡੇ ਕੋਲ ਪੈਸੇ ਦੀ ਸਮਝ ਹੈਗੀ ਆ, ਚਾਹੇ ਤੁਹਾਡੀ ਸੈਲਰੀ, ਤੁਹਾਡੀ ਤਨਖਾਹ ਜਿਹੜੀ ਉਹ ਬਾਹਲੀ ਜ਼ਿਆਦਾ ਨਹੀਂ ਹੈਗੀ, ਫਿਰ ਵੀ ਤੁਸੀਂ ਆਪਦੀ ਜ਼ਿੰਦਗੀ ਨੂੰ ਵਧੀਆ ਢੰਗ ਤਰੀਕੇ ਦੇ ਨਾਲ ਚਲਾ ਸਕਦੇ ਆ। ਅਤੇ ਜੇਕਰ ਤੁਹਾਡੇ ਕੋਲ ਕਰੋੜਾਂ ਰੁਪਈਆ ਵੀ ਹੈਗਾ ਜਾਂ ਫਿਰ ਆ ਗਿਆ, ਤੁਹਾਡੇ ਕੋਲ ਐਜੂਕੇਸ਼ਨ ਪੈਸੇ ਦੀ ਨਹੀਂ ਹੈਗੀ, ਤਾਂ ਤੁਸੀਂ ਉਸ ਚੀਜ਼ ਨੂੰ ਫਿਰ ਗਵਾ ਬੈਠੋਗੇ, ਜਾਂ ਫਿਰ ਓਨਾ ਪੈਸਾ ਹੋਣ ਦੇ ਬਾਵਜੂਦ ਵੀ ਤੁਸੀਂ ਪੈਸੇ ਦੀ ਜਿਹੜੀ ਕਿੱਲਤ ਆ ਉਹਦਾ ਸਾਹਮਣਾ ਕਰੋਗੇ।
ਤੇ ਫਾਈਨੈਂਸ਼ੀਅਲ ਜਿਹੜੀ ਐਜੂਕੇਸ਼ਨ ਆ, ਉਹ ਪੈਸਾ ਕਿਵੇਂ ਕੰਮ ਕਰਦਾ, ਉਹਨਾਂ ਤਰੀਕਿਆਂ ਨੂੰ ਸਮਝ ਕੇ, ਉਹਨਾਂ ਤਰੀਕਿਆਂ ਨੂੰ ਦੇਖ ਕੇ ਫੇਰ ਆਉਂਦੀ ਆ। ਤੇ ਉਦਾਹਰਨ ਦੇ ਤੌਰ ਦੇ ਉੱਤੇ ਆਪਾਂ ਇਹ ਵੀ ਦੇਖ ਸਕਦੇ ਹਾਂ, ਕਈ ਬੜੇ ਹੀ ਪੜ੍ਹੇ ਲਿਖੇ ਤੇ ਅਮੀਰ ਲੋਕ ਨੇ ਜਿਹੜੇ ਅੱਜ ਵੀ ਰੈਟ ਰੇਸ, ਚੂਹਾ ਦੌੜ ਦੇ ਵਿੱਚ ਫਸੇ ਹੋਏ ਨੇ। ਤੇ ਜਿਹੜੇ ਰਿਚ ਡੈਡ ਸੀਗੇ, ਉਹਨਾਂ ਦਾ ਇਹ ਮੰਨਣਾ ਵੀ ਇਹਨਾਂ ਦਾ ਸਭ ਤੋਂ ਵੱਡਾ ਕਾਰਨ ਹੈਗਾ ਸਕੂਲ ਤੇ ਕਾਲਜ, ਕਿਉਂਕਿ ਸਾਨੂੰ ਸਕੂਲ ਅਤੇ ਕਾਲਜਾਂ ਦੇ ਵਿੱਚ ਫਾਈਨੈਂਸ਼ੀਅਲੀ ਕੋਈ ਵੀ ਸਿੱਖਿਆ ਨਹੀਂ ਦਿੱਤੀ ਜਾਂਦੀ, ਸਾਨੂੰ ਪੈਸੇ ਦੇ ਬਾਰੇ ਕੁਝ ਵੀ ਸਿਖਾਇਆ ਪੜ੍ਹਾਇਆ ਨਹੀਂ ਜਾਂਦਾ। ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀਗੀ ਵੀ ਫਾਈਨੈਂਸ਼ੀਅਲੀ ਐਜੂਕੇਸ਼ਨ ਦੇ ਵਾਸਤੇ ਜਿਹੜੀ ਰਿਚ ਡੈਡ ਪੂਅਰ ਡੈਡ ਕਿਤਾਬ ਹੈ punjabi ਦੇ ਵਿੱਚ, ਤੁਸੀਂ ਕਿਸੇ ਵੀ ਬਠਿੰਡਾ ਜਾਂ ਫਿਰ ਕੋਈ ਵੀ, ਜਿਵੇਂ ਮੇਰਾ ਜ਼ਿਲ੍ਹਾ ਬਠਿੰਡਾ ਹੈਗਾ, ਸ਼ਹਿਰ ਦੇ ਵਿੱਚੋਂ ਬੜੇ ਆਸਾਨੀ ਦੇ ਨਾਲ punjabi ਦੇ ਵਿੱਚ ਖਰੀਦ ਸਕਦੇ ਹਾਂ ਤੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਤੇ ਅਗਲੇ ਜਿਹੜੇ ਆਪਾਂ ਪੁਆਇੰਟਾਂ ਦੀ ਗੱਲ ਕਰਨੀ, ਉਹ ਬਹੁਤ ਜ਼ਰੂਰੀ ਹੈ, ਧਿਆਨ ਨਾਲ ਸੁਣਿਓ। ਤੇ ਇਸ ਵੀਡੀਓ ਦੇ ਵਿੱਚ ਜਿਹੜਾ ਅਗਲਾ ਪੁਆਇੰਟ ਆ, ਉਹ ਹੈਗਾ ਗਾ ਫਿਰ ਲਾਇਬਿਲਿਟੀ ਵਰਸਸ ਐਸੈਟ। ਇਹ ਪੁਆਇੰਟ ਨੂੰ ਮੈਂ ਸਕਿੱਪ ਕਰਦਾ, ਇਹਨੂੰ ਮੈਂ ਇੱਥੇ ਪੂਰਾ ਨਹੀਂ ਦੱਸੂਗਾ ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਮੈਂ ਇਸ ਐਸੈਟ ਤੇ ਲਾਇਬਿਲਿਟੀ ਦੇ ਬਾਰੇ ਗੱਲ ਕਰ ਚੁੱਕਿਆ। ਤਾਂ ਜੇਕਰ ਤੁਸੀਂ ਇਹਦੇ ਬਾਰੇ ਜਾਣਨਾ ਤਾਂ ਤੁਸੀਂ ਮੇਰੀ ਪਿਛਲੀ ਵੀਡੀਓ ਮੇਰੇ ਚੈਨਲ ਦੇ ਉੱਤੇ ਜਾ ਕੇ ਦੇਖ ਸਕਦੇ ਆ, ਉਹਦੇ ਵਿੱਚ ਚੰਗੀ ਤਰ੍ਹਾਂ ਵਿਸਤਾਰ ਦੇ ਨਾਲ ਇਸ ਚੀਜ਼ ਦੇ ਬਾਰੇ ਦੱਸਿਆ ਵਾ। ਆਪਾਂ ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ। ਤਾਂ ਆਪਾਂ ਕੁਝ ਹੁਣ ਸ਼ਾਰਟ ਦੇ ਵਿੱਚ ਜਿਹੜੇ ਪੁਆਇੰਟ ਆ ਉਹਨਾਂ ਦੀ ਗੱਲਬਾਤ ਕਰਾਂਗੇ। ਪਹਿਲਾ ਪੁਆਇੰਟ ਹੈਗਾ ਗਾ ਐਕਸਪੀਰੀਅੰਸ, ਯਾਨੀ ਕਿ punjabi ਦੇ ਵਿੱਚ ਕਹੀਏ ਤਜਰਬਾ। ਤੁਸੀਂ ਆਪਣੇ ਤਜਰਬੇ ਤੋਂ ਸਿੱਖਦੇ ਆ। ਜੇਕਰ ਤੁਹਾਨੂੰ ਪੈਸੇ ਤੋਂ ਬਿਨਾਂ ਫ੍ਰੀ ਦੇ ਵਿੱਚ ਵੀ ਕਈ ਵਾਰੀ ਕਿਤੇ ਨੌਕਰੀ ਕਰਨੀ ਪੈਂਦੀ ਹੈ, ਤਜਰਬਾ ਲੈਣ ਦੇ ਵਾਸਤੇ ਤੁਹਾਨੂੰ ਉਹ ਵੀ ਕਰ ਲੈਣੀ ਚਾਹੀਦੀ ਹੈ। ਜੇਕਰ ਤੁਹਾਡੇ ਕੋਲੇ ਪੈਸੇ ਦੀ ਕਮੀ ਨਹੀਂ ਹੈਗੀ ਤੇ ਫ੍ਰੀ ਦੇ ਵਿੱਚ ਤੁਹਾਨੂੰ ਥੋੜ੍ਹਾ ਟਾਈਮ ਵਾਸਤੇ ਜੇ ਕਿਤੇ ਜੌਬ ਕਰਨੀ ਪਵੇ ਸਿੱਖਣ ਦੇ ਵਾਸਤੇ, ਤਾਂ ਤੁਹਾਨੂੰ ਉਹ ਕਰ ਲੈਣਾ ਚਾਹੀਦਾ। ਨੰਬਰ ਦੋ ਦੇ ਉੱਤੇ ਜਿਹੜੇ ਆਪਾਂ ਪੁਆਇੰਟ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਦਸਵਾਂ ਹਿੱਸਾ ਆਪਦੀ ਸੈਲਰੀ ਦਾ, ਆਪਣੀ ਕਮਾਈ ਦਾ ਜ਼ਰੂਰ ਪੇ ਕਰੋ। ਉਹਦਾ ਮਤਲਬ ਇਹ ਨਹੀਂ ਹੈਗਾ, ਪਹਿਲਾਂ ਵੀ ਮੈਂ ਦੱਸ ਕੇ ਹਟਿਆ, ਵੀ ਉਹਨੂੰ ਤੁਸੀਂ ਉਡਾ ਦਿਓ। ਉਹਨੂੰ ਤੁਸੀਂ ਕਿਸੇ ਚੰਗੇ ਐਸੈਟ ਦੇ ਵਿੱਚ ਜਾਂ ਫਿਰ ਕਿਤੇ ਚੰਗੀ ਜਗ੍ਹਾ ਦੇ ਉੱਤੇ ਉਹਨੂੰ ਇਨਵੈਸਟਮੈਂਟ ਕਰੋ ਤਾਂ ਕਿ ਉਹ ਪੈਸਾ ਤੁਹਾਨੂੰ ਹੋਰ ਪੈਸਾ ਬਣਾ ਕੇ ਦੇਵੇ। ਨੰਬਰ ਤਿੰਨ ਦੇ ਉੱਤੇ ਤੁਸੀਂ ਕਦੇ ਵੀ ਇਹ ਨਹੀਂ ਸੋਚਣਾ ਵੀ ਤੁਸੀਂ ਇਸ ਚੀਜ਼ ਨੂੰ ਖਰੀਦ ਨਹੀਂ ਸਕਦੇ, ਤੁਸੀਂ ਇਹ ਸੋਚਣਾ ਵੀ ਆਹ ਚੀਜ਼ ਨੂੰ ਮੈਂ ਕਿਵੇਂ ਖਰੀਦ ਸਕਦਾ। ਜਦੋਂ ਆਪਾਂ ਕਿਸੇ ਵੀ ਲਾਈਨ ਦੇ ਮੂਹਰੇ ਕਿਵੇਂ ਲਾ ਦਿੰਦੇ ਹਾਂ ਤਾਂ ਜਿਹੜਾ ਆਪਣਾ ਦਿਮਾਗ ਆ ਉਹ ਇਹ ਸੋਚਣ ਲੱਗ ਜਾਊਗਾ ਵੀ ਮੈਂ ਇਸ ਚੀਜ਼ ਨੂੰ ਕਿਵੇਂ ਖਰੀਦ ਸਕਦਾ। ਤਾਂ ਕਦੇ ਵੀ ਤੁਸੀਂ ਇਹ ਕਿਸੇ ਵੀ ਚੀਜ਼ ਨੂੰ ਨਹੀਂ ਕਹਿਣਾ ਵੀ ਮੈਂ ਇਸ ਚੀਜ਼ ਨੂੰ ਖਰੀਦ ਨਹੀਂ ਸਕਦਾ। ਨੰਬਰ ਚਾਰ ਦੇ ਉੱਤੇ ਜਿਹੜਾ ਪੁਆਇੰਟ ਹੁੰਦਾ ਉਹ ਹੈਗਾ ਫਾਈਨੈਂਸ਼ੀਅਲ ਐਜੂਕੇਸ਼ਨ ਇੰਟੈਲੀਜੈਂਸ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲੇ ਵੱਧ ਪੈਸੇ ਵੀ ਆ ਤਾਂ ਵੀ ਤੁਸੀਂ ਇਸ ਚੀਜ਼ ਤੋਂ ਬਿਨਾਂ ਗਰੀਬ ਹੋ ਸਕਦੇ ਆ ਜਾਂ ਫਿਰ ਪੈਸਿਆਂ ਦੀ ਤੰਗੀ ਦਾ ਸਾਹਮਣਾ ਕਰ ਸਕਦੇ ਆ। ਤੇ ਜੇਕਰ ਤੁਹਾਡੀ ਜ਼ਿੰਦਗੀ ਦਾ ਮਕਸਦ ਇਹ ਆ ਵੀ ਤੁਸੀਂ ਪੈਸਿਆਂ ਦੇ ਵਿੱਚ ਅਮੀਰ ਹੋਣਾ ਤੇ ਅਮੀਰ ਲਗਾਤਾਰ ਲੰਮੇ ਟਾਈਮ ਤੱਕ ਬਣੇ ਰਹਿਣਾ, ਤਾਂ ਤੁਹਾਡੇ ਕੋਲੇ ਫਾਈਨੈਂਸ਼ੀਅਲ ਐਜੂਕੇਸ਼ਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਅਗਲਾ ਪੁਆਇੰਟ ਹੈਗਾ ਗਾ ਐਸੈਟ ਖਰੀਦੋ ਲਾਇਬਿਲਿਟੀ ਥਾਂ ਦੇ ਉੱਤੇ। ਲਾਇਬਿਲਿਟੀ ਦਾ ਮਤਲਬ ਹੁੰਦਾ ਦੇਣਦਾਰੀਆਂ ਤੇ ਐਸੈਟ ਦਾ ਮਤਲਬ ਹੁੰਦਾ ਸੰਪਤੀ। ਆਪਦੇ ਦੋਸਤ ਦੇ ਕੋਲੇ ਕਿਹੜਾ ਮਹਿੰਗਾ ਫੋਨ ਆ ਉਹਨੂੰ ਭੁੱਲ ਜਾਓ, ਤੁਸੀਂ ਆਪਦੇ ਹਿਸਾਬ ਨਾਲ ਚੱਲੋ ਤੇ ਉਹ ਚੀਜ਼ ਨੂੰ ਖਰੀਦੋ ਜਿਹੜੀ ਚੀਜ਼ ਤੁਹਾਡੀ ਜੇਬ ਦੇ ਵਿੱਚ ਵੱਧ ਤੋਂ ਵੱਧ ਹੋ ਸਕੇ ਪੈਸਾ ਪਾਵੇ। ਤੁਹਾਡੀ ਜੇਬ ਦੇ ਵਿੱਚੋਂ ਵੱਧ ਤੋਂ ਵੱਧ ਪੈਸਾ ਜਿਹੜੀ ਚੀਜ਼ ਕੱਢਦੀ ਆ ਉਹਨੂੰ ਕਦੇ ਨਾ ਖਰੀਦੋ ਬਿਨਾਂ ਲੋੜ ਤੋਂ। ਜੇਕਰ ਤੁਹਾਡੇ ਕੋਲੇ ਇੰਨੇ ਪੈਸੇ ਆ ਵੀ ਕੋਈ ਫਰਕ ਹੀ ਨਹੀਂ ਪੈਂਦਾ, ਫਿਰ ਤੁਸੀਂ ਇਹ ਚੀਜ਼ ਕਰਨ ਬਾਰੇ ਸੋਚ ਸਕਦੇ ਆ। ਪਰ ਜੇਕਰ ਤੁਹਾਨੂੰ ਪੈਸੇ ਦੀ ਲੋੜ ਆ ਜਾਂ ਫਿਰ ਤੁਸੀਂ ਮਿਡਲ ਕਲਾਸ ਆ, ਤਾਂ ਤੁਹਾਨੂੰ ਦੇਣਦਾਰੀਆਂ ਦੀ ਥਾਂ ਦੇ ਉੱਤੇ, ਲਾਇਬਿਲਿਟੀ ਦੀ ਥਾਂ ਦੇ ਉੱਤੇ ਐਸੈਟ ਖਰੀਦਣਾ ਚਾਹੀਦਾ।
ਜੇਕਰ ਤੁਸੀਂ ਅਸਲੀ ਅਮੀਰ ਬਣਨਾ ਚਾਹੁੰਦੇ ਹੋ, ਦਿਖਾਵੇ ਵਾਲਾ ਨਹੀਂ। ਇੱਕ ਅਮੀਰ ਹੁੰਦਾ ਗਾ ਜਿਹੜਾ ਉਹ ਦਿਖਾਵਾ ਕਰਦਾ, ਪਰ ਉਹਦੇ ਬੈਂਕ ਬੈਲੈਂਸ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਇੱਕ ਹੁੰਦਾ ਅਸਲੀ ਅਮੀਰ, ਉਹ ਹੋ ਸਕਦਾ ਇੰਨਾ ਦਿਖਾਵਾ ਨਾ ਕਰਦਾ, ਪਰ ਉਹਦੇ ਕੋਲ ਪੈਸਾ ਅਸਲ ਦੇ ਵਿੱਚ ਹੁੰਦਾ। ਤਾਂ ਤੁਸੀਂ ਲਾਇਬਿਲਟੀਆਂ ਦੀ ਥਾਂ ਦੇ ਉੱਤੇ ਐਸੈਟ ਖਰੀਦੋ, ਨਾ ਕਿ ਲਾਇਬਿਲਟੀਆਂ, ਯਾਨੀ ਕਿ ਦੇਣਦਾਰੀਆਂ ਦੀ ਥਾਂ ਦੇ ਉੱਤੇ ਸੰਪਤੀ ਖਰੀਦੋ। ਅਗਲਾ ਪੁਆਇੰਟ ਇਹ ਹੈਗਾ ਵੀ ਜੇਕਰ ਤੁਸੀਂ ਕੋਈ ਐਸੈਟ ਖਰੀਦ ਲਿਆ, ਐਸੈਟ ਦਾ ਮਤਲਬ ਜਿਵੇਂ ਦੁਕਾਨ ਵੀ ਐਸੈਟ ਦੇ ਵਿੱਚ ਆਉਂਦੀ ਹੈ, ਉਹ ਤੁਹਾਨੂੰ ਕਿਰਾਇਆ ਵੀ ਦਿੰਦੀ ਹੈ, ਨਾਲ ਦੀ ਨਾਲ ਉਹਦਾ ਰੇਟ ਵੀ ਵੱਧਦਾ। ਜੇਕਰ ਤੁਸੀਂ ਇੱਕ ਵਾਰੀ ਆਪਦਾ ਐਸੈਟ ਬਣਾ ਲਿਆ, ਮੰਨ ਲਓ ਦੁਕਾਨ ਬਣਾ ਲਈ, ਉਹ ਤੋਂ ਕਿਰਾਇਆ ਆ ਰਿਹਾ, ਤਾਂ ਤੁਸੀਂ ਉਸੇ ਕਿਰਾਏ ਨੂੰ ਲਈ ਜਾਓ, ਉਹਨੂੰ ਵੇਚੋ ਨਾ। ਕਈ ਵਾਰੀ ਬੰਦੇ ਨੂੰ ਲਾਲਚ ਹੋ ਜਾਂਦਾ ਵੀ ਮੈਂ ਇਹਨੂੰ ਵੇਚ ਕੇ ਵੱਧ ਪੈਸੇ ਕਮਾ ਲੂੰਗਾ। ਤੁਸੀਂ ਆਪਣੇ ਐਸੈਟ ਨੂੰ ਉੱਦਾਂ ਹੀ ਚੱਲਦਾ ਰਹਿਣ ਦਿਓ। ਉਹ ਇੱਕ ਹਿਸਾਬ ਦਾ ਬੰਦਾ ਹੈਗਾ ਜਿਹੜਾ ਤੁਹਾਡੇ ਵਾਸਤੇ ਨੌਕਰੀ ਕਰ ਰਿਹਾ ਤੇ ਤੁਹਾਨੂੰ ਹਰ ਮਹੀਨੇ ਪੈਸੇ ਕਮਾ ਕੇ ਦੇ ਰਿਹਾ। ਇਹ ਤੋਂ ਅਗਲਾ ਪੁਆਇੰਟ ਹੈਗਾ ਗਾ ਤੁਸੀਂ ਆਪਦੇ ਕੰਮ ਦੇ ਉੱਤੇ ਵੀ ਧਿਆਨ ਦਿਓ। ਤੁਸੀਂ ਜੋਬ ਵੀ ਕਰੋ, ਜੋਬ ਵੀ ਕਰ ਸਕਦੇ ਹੋ ਸਿੱਖਣ ਦੇ ਵਾਸਤੇ, ਪਰ ਉਹਦੇ ਨਾਲ ਨਾਲ ਤੁਸੀਂ ਆਪਦਾ ਖੁਦ ਦਾ ਕੰਮ ਵੀ ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਕਰੋ, ਸਿੱਖ ਕੇ ਕੁਛ ਆਪਦਾ ਬਣਾਉਣ ਦੀ ਕੋਸ਼ਿਸ਼ ਕਰੋ। ਇਸ ਤੋਂ ਅਗਲਾ ਪੁਆਇੰਟ ਇਹ ਹੈਗਾ ਗਾ, ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਪੈਸਿਆਂ ਦੇ ਤੌਰ ਦੇ ਉੱਤੇ ਵੀ ਰਿਸਕ ਨਹੀਂ ਲੈ ਰਹੇ, ਤਾਂ ਸਭ ਤੋਂ ਵੱਡਾ ਰਿਸਕ ਤੁਸੀਂ ਲੈ ਰਹੇ ਹੋ। ਰਿਸਕ ਵੀ ਕਈ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦਾ ਕੈਲਕੂਲੇਟਡ ਰਿਸਕ, ਉਹ ਲੈਣਾ ਚਾਹੀਦਾ। ਕਹਿਣ ਤੋਂ ਭਾਵ ਸੋਚ ਕੇ ਸਮਝ ਕੇ ਰਿਸਕ ਲੈਣਾ ਚਾਹੀਦਾ। ਜੇਕਰ ਆਪਾਂ ਬੈਠੇ ਹੀ ਰਵਾਂਗੇ, ਕੁਝ ਕਰਾਂਗੇ ਹੀ ਨਾ, ਤਾਂ ਕੀ ਹੋਊਗਾ? ਕੁਝ ਵੀ ਨਹੀਂ ਹੋਣਾ। ਸਾਰੀ ਜ਼ਿੰਦਗੀ ਡਰ ਕੇ ਇੱਕ ਥਾਂ ਦੇ ਉੱਤੇ ਬੈਠੇ ਰਹਿਣਾ, ਕੁਝ ਨਾ ਕਰਨਾ, ਇਹ ਵੀ ਜ਼ਿੰਦਗੀ ਨਹੀਂ ਹੁੰਦੀ। ਰਿਸਕ ਲੈਣਾ ਜ਼ਰੂਰੀ ਹੈ। ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਵੀ ਰਿਸਕ ਨਹੀਂ ਲੈ ਰਹੇ, ਤਾਂ ਉਹ ਸਭ ਤੋਂ ਵੱਡਾ ਰਿਸਕ ਹੈਗਾ। ਰਿਸਕ ਦਾ ਮਤਲਬ ਲੈਣ ਦਾ ਇਹ ਨਹੀਂ ਹੈਗਾ ਵੀ ਤੁਸੀਂ ਕੋਈ ਗਲਤ ਕੰਮ ਕਰਦੇ ਹੋ। ਕਹਿਣ ਤੋਂ ਭਾਵ ਚੰਗੇ ਪਾਸੇ ਜੇਕਰ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਆ, ਤਾਂ ਡਰੋ ਨਾ, ਕਰੋ। ਇਹਦੋਂ ਅਗਲਾ ਪੁਆਇੰਟ ਹੈਗਾ ਆਰਟ ਆਫ ਸੈਲਿੰਗ। ਤੁਸੀਂ ਕਿਸੇ ਵੀ ਚੀਜ਼ ਨੂੰ ਵੇਚਣਾ ਸਿੱਖੋ। ਜੇਕਰ ਤੁਹਾਡੇ ਵਿੱਚ ਵੇਚਣ ਦੀ ਕਲਾ ਨਹੀਂ ਹੈਗੀ, ਤਾਂ ਤੁਸੀਂ ਆਪਦੇ ਬਿਜ਼ਨਸ ਨੂੰ ਅੱਗੇ ਜਾ ਕੇ ਵੱਡਾ ਨਹੀਂ ਕਰ ਸਕੋਗੇ। ਤੁਹਾਨੂੰ ਵੇਚਣ ਦੀ ਕਲਾ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਪੁਆਇੰਟ ਆ। ਹਰ ਇੱਕ ਬੰਦੇ ਨੂੰ, ਜਿਹੜਾ ਬੰਦਾ ਕਾਮਯਾਬ ਹੋਣਾ ਚਾਹੁੰਦਾ, ਉਹਨੂੰ ਵੇਚਣ ਦੀ ਕਲਾ ਆਉਣੀ ਚਾਹੀਦੀ ਆ। ਇਹ ਤੋਂ ਅਗਲਾ ਪੁਆਇੰਟ ਇਹ ਹੈਗਾ ਗਾ ਵੀ ਆਪਣੇ ਨਾਲੋਂ ਜਿਹੜੇ ਸਮਝਦਾਰ ਲੋਕ ਆ, ਜਿਵੇਂ ਮੈਨੂੰ ਜਿੰਨਾ ਕੁ ਕੰਮ ਆਉਂਦਾ, ਜਿਵੇਂ ਆਪਦੇ ਕੰਮ ਦੇ ਉੱਤੇ ਕੋਈ ਬੰਦਾ ਰੱਖਣਾ, ਤਾਂ ਕੋਸ਼ਿਸ਼ ਇਹ ਹੋਵੇ ਵੀ ਜਿਹੜਾ ਮੈਥੋਂ ਵੱਧ ਜਾਣਦਾ ਉਹਨੂੰ ਕੰਮ 'ਤੇ ਰੱਖੋ ਅਤੇ ਉਹਦੀ ਸੈਲਰੀ ਦੇ ਵਿੱਚ ਕੋਈ ਕਟੌਤੀ ਨਾ ਕਰੋ। ਉਹਨੂੰ ਜਿੰਨੀ ਜ਼ਰੂਰਤ ਆ, ਯਾਨੀ ਕਿ ਜਿੰਨਾ ਉਹਦਾ ਹੱਕ ਬਣਦਾ, ਜਿੰਨਾ ਉਹਦੇ ਵਿੱਚ ਟੈਲੈਂਟ ਹੈਗਾ, ਉਹਨੂੰ ਉਨੇ ਪੈਸੇ ਜ਼ਰੂਰ ਪੇ ਕਰੋ। ਹੋ ਸਕੇ ਤਾਂ ਉਹਨੂੰ ਥੋੜ੍ਹਾ ਬਹੁਤ ਵੱਧ ਵੀ ਦਿਓ। ਕਹਿਣ ਤੋਂ ਭਾਵ ਜੇਕਰ ਤੁਸੀਂ ਆਪਣੇ ਇੰਪਲੋਈ ਦਾ, ਆਪਣੇ ਵਰਕਰ ਦਾ ਧਿਆਨ ਰੱਖੋਗੇ, ਤਾਂ ਉਹ ਤੁਹਾਨੂੰ ਹੋਰ ਵੀ ਅੱਗੇ ਵਧਾਊਗਾ, ਉਹ ਤੁਹਾਨੂੰ ਹੋਰ ਵੀ ਵੱਧ ਕਮਾ ਕੇ ਦੇਊਗਾ। ਬਹੁਤ ਬੰਦੇ ਇਸ ਜਗ੍ਹਾ ਦੇ ਉੱਤੇ ਗਲਤੀ ਕਰ ਜਾਂਦੇ ਨੇ ਬਹੁਤ ਬੰਦੇ ਇਸ ਜਗ੍ਹਾ ਦੇ ਉੱਤੇ ਗਲਤੀ ਕਰ ਜਾਂਦੇ ਨੇ ਜੋ ਕਿ ਆਪਦੇ ਵਰਕਰ ਹੁੰਦੇ ਆ, ਉਹਨਾਂ ਦੀ ਸੈਲਰੀ, ਉਹਨਾਂ ਦਾ ਜਿੰਨਾ ਹੱਕ ਬਣਦਾ ਉਨੀ ਨਹੀਂ ਦਿੰਦੇ ਅਤੇ ਉਹਨਾਂ ਦਾ ਚੰਗੀ ਤਰ੍ਹਾਂ ਖਿਆਲ ਨਹੀਂ ਰੱਖਦੇ। ਇਸ ਕਰਕੇ ਉਹ ਘਾਟੇ ਦੇ ਵਿੱਚ ਜਾ ਸਕਦੇ ਨੇ। ਇਸ ਤਰ੍ਹਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਦੇਖਣ ਦੇ ਵਾਸਤੇ ਜੇਕਰ ਤੁਹਾਨੂੰ ਚੰਗੀ ਲੱਗੀ ਵੀਡੀਓ, ਤਾਂ ਇਸ ਨੂੰ ਸ਼ੇਅਰ ਵੀ ਕਰ ਦਿਓ, ਇਹਨੂੰ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਧੰਨਵਾਦ।